ਆਹ ਦੇਖੋ ਜੀ ਸੁੱਚ ਕੱਟੀ ਵੀ, ਰਾਤ ਵੀ ਇੱਕ ਨਹੀਂ ਕੱਟੀ ਵੀ ਸੀ, ਸਾਰੀ ਰਾਤ ਲੰਘ ਗਈ। ਕਹਿ ਦਿੰਦੇ ਨੇ ਰਾਤ ਨੂੰ ਫਾਲਟ ਆ, ਦਿਨ 'ਚ ਸਾਰਾ ਸਵੇਰੇ ਸਾਢੇ ਛੇ ਵਜੇ ਲਾਈਟ ਚਲਾ ਦਿੰਦੇ ਨੇ ਜੀ। ਦੋ ਦਿਨ ਹੋ ਗਏ ਸਾਨੂੰ ਹੈਰਾਨ ਹੁੰਦਿਆਂ। ਐਕਸੀਅਨ ਸਾਹਿਬ ਨੂੰ ਫੋਨ ਲਾਇਆ, ਉਹ ਕਹਿੰਦੇ ਉਹਦੇ ਨਾਲ ਗੱਲ ਕਰੋ। ਦੱਸੋ ਕਿਹਦੇ ਨਾਲ ਗੱਲ ਕਰੀਏ?
ਹੁਣ ਜਾ ਕੇ ਦੇਖਿਓ ਤੁਸੀਂ, ਫੋਨ ਲਾ ਲਓ, ਕੋਈ ਮੁਲਾਜ਼ਮ ਨਹੀਂ ਹੈ, ਗ੍ਰਿਡ ਰੱਬ ਆਸਰੇ ਚੱਲ ਰਿਹਾ। ਝੂਠ ਦੇਖੋ, ਜਿਵੇਂ ਸੀਐਮ ਝੂਠ ਬੋਲਦਾ ਉਵੇਂ ਹੀ ਮੁਲਾਜ਼ਮ ਝੂਠ ਬੋਲਣ ਲੱਗ ਗਏ। ਜਦ ਅਸੀਂ ਪਤਾ ਕਰਿਆ ਭਾਰਸੋਂ ਚਾਸਵਾਲ ਲਾਈਟ ਚੱਲਦੀ ਸੀ, ਅਗਲੇ ਚਾਰ ਪਿੰਡਾਂ ਦੀ ਲਾਈਟ ਕੱਟ ਕਰਤੀ। ਹੜਤਾਲ ਚੱਲ ਰਹੀ ਹੈ ਤਾਂ ਭਗਵੰਤ ਮਾਨ ਜੀ ਦਾ ਕੀ ਕੰਮ ਹੈ ਕਿ ਉਹ ਜਿਹੜਾ ਚੀਫ ਸੈਕਟਰੀ ਹੈ ਉਹਨੂੰ ਸਾਰੀਆਂ ਪਾਵਰਾਂ ਦੇ ਕੇ ਆਪ ਸ਼ਰਾਬ ਪੀਣ ਤੇ ਹੈ।
ਅੱਜ ਵੀਰ ਜੀ ਮੋਟਰ ਵਾਲੀ ਲਾਈਟ ਆਈ ਨੂੰ ਜਾ ਕੇ ਤੁਸੀਂ ਦੇਖ ਸਕਦੇ ਹੋ, ਚਾਹੇ ਸਾਈਕਲ ਲੰਘਾ ਲਓ ਵਿੱਚ ਦੀ, ਆਹ ਤਾਂ ਹਾਲ ਹੋਏ ਪਏ ਨੇ।
Tiwana ਸਾਹਿਬ, ਤੁਸੀਂ ਇਹ ਪਹਿਲਾਂ ਇਨਸਾਨੀਅਤ ਦੇ ਨਾਤੇ ਸੋਚੋ ਵੀ ਬੱਚਿਆਂ ਦਾ ਪ- ਕੀ ਹਾਲ ਆ। ਅੱਜ ਦੂਜਾ ਤੀਜਾ ਦਿਨ ਆ ਲਾਈਟ ਆਈ ਨੂੰ ਰਾਤ ਨੂੰ।
ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਮੁਲਾਜ਼ਮਾਂ ਦੀ ਮੰਗਾਂ ਮੰਨਣ। ਜਦ ਉਹ ਸਾਰੇ ਪੰਜਾਬ ਨੂੰ ਦੇਖ ਰਹੇ ਨੇ, ਇਹਨਾਂ ਨੂੰ ਮੁਲਾਜ਼ਮ ਨਹੀਂ ਦਿਖ ਰਹੇ।
ਹੂੰ ਗੱਲ ਕਰ ਲਓ
ਚਾਸਵਾਲ ਤੱਕ ਲਾਈਟ ਚੱਲਦੀ ਆ, ਇਹ ਸਕਰਾਲੀ, ਭੇਧਨੀ, ਮਟੋਡਾ, ਨਾਨੋਕੀ, ਘੱਟੋ ਘੱਟ ਚਾਰ ਪੰਜ ਪਿੰਡਾਂ ਦਾ ਕੀ ਕਸੂਰ ਆ?
ਮੇਰੇ ਜੀ ਅਬਜਿੰਦਰ ਸਿੰਘ ਗਰੇਵਾਲ, ਮੈਂ ਬੀਕੇਯੂ ਕਾਦੀਆਂ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ।
ਜੀ। ਤੇ ਧਰਨਾ ਲਾਉਣ ਦਾ ਕਾਰਨ ਕੀ ਹੈ ਜੀ? ਰਾਤ ਦੇ ਗਿਆਰਾਂ ਵਜੇ ਵੇ ਨੇ, ਤੁਸੀਂ ਰੋਡ ਤੇ ਧਰਨਾ ਲਾਈ ਬੈਠੇ ਹੋ।
ਅਸੀਂ ਜੀ ਕੱਲ ਸਾਰੀ ਰਾਤ ਪਰੇਸ਼ਾਨੀ 'ਚ ਕੱਢੀ ਹੈ। ਉਹ ਤੋਂ ਪਹਿਲਾਂ ਜੱਦਾ ਮੁਲਾਜ਼ਮਾਂ ਨੇ ਹੜਤਾਲ ਤੇ ਗਏ ਨੇ, ਉਦੋਂ ਦੀ ਇਹਨਾਂ ਨੇ ਟਿਊਬਲਾਂ ਦੀ ਲਾਈਟ ਸਾਡੀ ਬੰਦ ਕਰੀ ਹੋਈ ਹੈ। ਤੇ ਕੱਲ ਸਾਰੀ ਰਾਤ ਇਹਨਾਂ ਨੂੰ ਅਸੀਂ ਫੋਨ ਕਰੀ ਗਏ ਵੀ ਲਾਈਟ ਕਿਉਂ ਨਹੀਂ, ਕਹਿੰਦੇ ਪਿੱਛੇ ਨੁਕਸ ਪੈ ਗਿਆ, ਗ੍ਰਿਡ ਦੇ ਵਿੱਚ ਕੋਈ ਜ਼ਿਆਦਾ ਵੱਡਾ ਫਾਲਟ ਪੈ ਗਿਆ ਜਿਹੜਾ ਠੀਕ ਨਹੀਂ ਹੋ ਸਕਦਾ। ਝੂਠ ਦੇਖੋ, ਜਿਵੇਂ ਸੀਐਮ ਝੂਠ ਬੋਲਦਾ ਉਵੇਂ ਹੀ ਮੁਲਾਜ਼ਮ ਝੂਠ ਬੋਲਣ ਲੱਗ ਗਏ। ਜਦ ਅਸੀਂ ਪਤਾ ਕਰਿਆ ਭਾਰਸੋਂ ਚਾਸਵਾਲ ਲਾਈਟ ਚੱਲਦੀ ਸੀ, ਅਗਲੇ ਚਾਰ ਪਿੰਡਾਂ ਦੀ ਲਾਈਟ ਕੱਟ ਕਰਤੀ, ਜਿਹਦੇ ਕਰਕੇ ਸਾਰੀ ਰਾਤ ਇਹ ਚਾਰ ਪਿੰਡ ਪਰੇਸ਼ਾਨ ਰਹੇ ਨੇ। ਅੱਜ ਫੇਰ ਇਹਨਾਂ ਨੇ ਇਹੀ ਕਰਿਆ।
ਰਾਤ ਤਾਂ ਜੀ ਪਤਾ ਲੱਗਿਆ ਕਹਿੰਦੇ ਇੱਥੇ ਕਰਤਾਰ ਐਗਰੋ ਦੇ ਸਾਹਮਣੇ ਕੋਈ ਟਰਾਂਸਫਾਰਮ ਦੇ ਵਿੱਚ ਕੋਈ ਗੱਡੀ ਗੁੱਡੀ ਵੱਜੀ, ਮੁਲਾਜ਼ਮ ਜਿਹੜੇ ਛੁੱਟੀ ਤੇ ਚੱਲ ਰਹੇ ਨੇ ਸਮੂਹ ਛੁੱਟੀ ਤੇ, ਤੇ ਅਧਿਕਾਰੀ ਕੋਈ ਹੈ ਨਹੀਂ, ਉਹਦੇ ਕਾਰਨ ਦਿੱਕਤ ਵੀ ਆ ਸਕਦੀ ਆ।
ਇਹ ਇਹ ਸਾਰੀਆਂ ਗੱਲਾਂ ਝੂਠ ਨੇ ਜੀ।
ਬਾਕੀ ਪਿੰਡਾਂ ਦੀ ਚੱਲ
ਜਿਵੇਂ ਜਿਵੇਂ ਭਗਵੰਤ ਮਾਨ ਝੂਠ ਬੋਲ ਬੋਲ ਕੇ ਸਰਕਾਰ ਚਲਾ ਰਿਹਾ, ਉਵੇਂ ਹੀ ਹਰੇਕ ਕੰਮ 'ਚ ਝੂਠ ਬੋਲਿਆ ਜਾ ਰਿਹਾ। ਮੁਲਾਜ਼ਮ ਕੋਈ ਬੰਦਾ ਉੱਥੇ ਬੈਠ- ਹੁਣ ਜਾ ਕੇ ਦੇਖਿਓ ਤੁਸੀਂ, ਫੋਨ ਲਾ ਲਓ, ਕੋਈ ਮੁਲਾਜ਼ਮ ਨਹੀਂ ਹੈ, ਗ੍ਰਿਡ ਰੱਬ ਆਸਰੇ ਚੱਲ ਰਿਹਾ।
ਇਹ ਤਾਂ ਜੀ ਅਧਿਕਾਰੀ ਕਹਿੰਦੇ ਛੁੱਟੀ ਤੇ ਨੇ, ਹੜਤਾਲ ਚੱਲ ਰਹੀ ਹੈ ਜੀ।
ਹੜਤਾਲ ਚੱਲ ਰਹੀ ਹੈ ਤਾਂ ਭਗਵੰਤ ਮਾਨ ਜੀ ਦਾ ਕੀ ਕੰਮ ਹੈ ਕਿ ਉਹ ਜਿਹੜਾ ਚੀਫ ਸੈਕਟਰੀ ਹੈ ਉਹਨੂੰ ਸਾਰੀਆਂ ਪਾਵਰਾਂ ਦੇ ਕੇ ਆਪ ਸ਼ਰਾਬ ਪੀਣ ਤੇ ਹੈ।
ਹੂੰ
ਜਿਹੜਾ ਸੀਐਮ ਦਾ ਇਹੀ ਕੰਮ ਹੁੰਦਾ, ਉਹ ਲੈਂਡ ਪੂਲਿੰਗ ਵਰਗੀਆਂ ਪਾਲਿਸੀਆਂ ਤਾਂ ਸਾਡੇ ਸਿਰ ਤੇ ਰਾਤੋਂ ਰਾਤ ਮੜ ਦਿੱਤੀਆਂ ਜਾਂਦੀਆਂ ਨੇ, ਪਰ ਕੰਮ ਜਿਹੜੇ ਕੋਈ ਕਰਨੇ ਚਾਹੀਦੇ ਨੇ ਸਰਕਾਰਾਂ ਨੂੰ, ਉਹਨਾਂ 'ਚ ਜ਼ੀਰੋ, ਕਰਜ਼ੇ ਚੜਾਉਣ ਲਈ ਮੂਹਰੇ।
ਹੂੰ
ਹਰੇਕ ਕੰਮ ਇਹ ਪਬਲਿਕ ਨੂੰ ਪਰੇਸ਼ਾਨ ਕਰਨ ਨੂੰ ਕਰਿਆ ਜਾ ਰਿਹਾ, ਨਾ ਕਿ ਇਹਨਾਂ ਦਾ ਕੋਈ ਫਾਇਦਾ ਕਰਨ ਲਈ, ਇਹਨਾਂ ਦੀ ਸਹੂਲਤ ਲਈ।
ਇਹ ਤਾਂ ਵੱਡੇ ਦਾਅਵੇ ਕਰਦੇ ਨੇ ਜੀ ਕਿ ਖੇਤਾਂ ਵਾਲੀ ਲਾਈਟ ਫੁੱਲ ਆ ਰਹੀ ਹੈ, ਕਿਸਾਨ ਖੁਸ਼ ਨੇ, ਪਿੰਡਾਂ ਦੇ ਵਿੱਚ ਲਾਈਟ ਫ੍ਰੀ ਹੈ।
Tiwana ਜੀ, ਹੁਣ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਇੰਨੀ ਜਨਤਾ ਬੈਠੀ ਆ,
ਵੀਰ ਜੀ ਅੱਜ
ਚਾਰ ਦਿਨ ਹੋ ਗਏ ਲਾਈਟ ਨਹੀਂ ਆਈ।
ਪੁੱਛ ਲਓ।
ਚੌਥਾ ਦਿਨ ਅੱਜ ਵੀਰ ਜੀ ਮੋਟਰ ਵਾਲੀ ਲਾਈਟ ਆਈ ਨੂੰ, ਜਾ ਕੇ ਤੁਸੀਂ ਦੇਖ ਸਕਦੇ ਹੋ, ਚਾਹੇ ਸਾਈਕਲ ਲੰਘਾ ਲਓ ਵਿੱਚ ਦੀ, ਆਹ ਤਾਂ ਹਾਲ ਹੋਏ ਪਏ ਨੇ।
ਇਹ ਇਹ ਇਹਨਾਂ ਦੇ ਬੈਨਰ ਇਹਨਾਂ ਦੇ ਬੈਨਰ ਇਹਨਾਂ ਦੇ ਜਿਹੜੇ ਚੈਨਲ ਨੇ ਉੱਥੇ ਪੈਸੇ ਸਿੱਟੇ ਹੋਏ, ਉਹ ਝੂਠ ਬੋਲ ਸਕਦੇ ਨੇ।
ਜੇ ਗ੍ਰਿਡ ਫੋਨ ਕਰਦੇ ਆ, ਕਹਿੰਦੇ ਨੇ ਵੀ ਹੜਤਾਲ ਤੇ।
ਆ ਜਿਹੜੀ ਪਬਲਿਕ ਬੈਠੀ ਹੈ, ਇਹ ਨਹੀਂ ਝੂਠ ਬੋਲ ਸਕਦੀ।
ਹੂੰ
ਇਹ ਸੱਚ ਕਰਕੇ, ਕਿਉਂਕਿ ਅਸੀਂ ਕੀ ਲੈਣਾ, ਰਾਤ ਨੂੰ ਬਾਰਾਂ ਵਜੇ ਘਰਾਂ 'ਚ ਉੱਠ ਕੇ ਆ ਕੇ ਬੈਠੇ ਆ, ਸਾਡਾ ਦਿਮਾਗ ਹਿੱਲਿਆ।
ਹੂੰ
ਜੇ ਸਾਨੂੰ ਪਰੇਸ਼ਾਨ ਕਰਿਆ ਜਾ ਰਿਹਾ ਤਾਂ ਅਸੀਂ ਆਪਦੀ ਗੱਲ ਬਚਾਉਣ ਲਈ ਇਹ ਕੰਮ ਕਰ ਰਹੇ ਹਾਂ।
ਹੂੰ
ਇਹ ਇਹੋ ਜਿਹੇ ਬੰਦੇ ਨੇ, ਟੇਬਲ ਟਾਕ ਤੋਂ ਤਾਂ ਸਾਰੇ ਹੀ ਭੱਜਦੇ ਨੇ।
ਹੂੰ
ਤੁਸੀਂ ਦੇਖ ਲਓ, ਸਵਾ ਸਾਲ ਅਸੀਂ ਦਿੱਲੀ ਬੈਠੇ ਰਹੇ ਹਾਂ, ਬੀਜੇਪੀ ਨੇ ਕੋਈ ਸਾਡੇ ਨਾਲ ਗੱਲਬਾਤ ਨਹੀਂ ਕਰੀ।
ਹੂੰ
ਹੁਣ ਪਿੱਛੇ ਤੁਹਾਨੂੰ ਪਤਾ ਹੀ ਚੱਲਿਆ ਸੀ ਜਦ ਭਗਵੰਤ ਮਾਨ ਟੇਬਲ ਤੇ ਗੱਲ ਕਰਦਾ ਕਰਦਾ ਉੱਠ ਕੇ ਭੱਜ ਗਿਆ।
ਹੂੰ
ਇਹ ਭਗੌੜਿਆਂ ਦੀ ਤੇ ਬੇਈਮਾਨਾਂ ਦੀ ਸਰਕਾਰ ਹੈ, ਇਹਨਾਂ ਨੇ ਇਹੀ ਕੰਮ ਫੜਿਆ, ਸਾਨੂੰ ਲੁੱਟਣ ਕਿੰਨੀ ਹੋਏ ਹੋਏ ਨੇ। ਇਹਨਾਂ ਨੂੰ ਛੇਤੀ ਮਹਾਰਾਜ ਇਹਨਾਂ ਤੋਂ ਖਹਿੜਾ ਛਡਾ ਦੇਣ ਤਾਂ ਕੁਛ ਜਨਤਾ ਦਾ ਭਲਾ ਹੋਊਗਾ, ਨਹੀਂ ਤਾਂ ਇਹ ਪੰਜਾਬ ਵੇਚ ਕੇ ਲੰਘ ਜਾਣਾ ਦਿੱਲੀ ਨੂੰ ਇਹਨਾਂ ਨੇ।
ਜੇ ਦੇਖਿਆ ਜਾਵੇ ਜੀ ਇਹੀ ਹਾਲ ਰਿਹਾ, ਜਿਹੜੇ ਛੁੱਟੀ ਤੇ ਮੁਲਾਜ਼ਮ ਚੱਲ ਰਹੇ ਨੇ, ਕੋਈ ਮਸਲਾ ਹੱਲ ਨਾ ਹੋਇਆ ਤਾਂ ਫਿਰ ਆਉਣ ਵਾਲੇ ਟਾਈਮ 'ਚ ਹੋਰ ਵੀ ਪਿੰਡ ਸੜਕਾਂ ਤੇ ਦਿਖਾਈ ਦੇਣਗੇ।
ਮਹਾਰਾਜ, ਇਕੱਲੇ ਤੁਸੀਂ ਬਿਜਲੀ ਮੁਲਾਜ਼ਮ ਨਹੀਂ, ਤੁਸੀਂ ਦੇਖੋ ਜਿਨ੍ਹਾਂ ਨੂੰ ਇਹ ਜਾ ਕੇ ਕਹਿੰਦੇ ਸੀ ਸਾਨੂੰ ਹਰਾ ਪੈਨ ਦੇ ਦਿਓ, ਆਥਣ ਨੂੰ ਤੁਹਾਡੀ ਅਪਾਇੰਟਮੈਂਟਸ ਪੰਜ ਮਿੰਟ 'ਚ ਐਮਐਸਪੀ ਫਲਾਣੀ ਚੀਜ਼ ਐਂ ਕਰਾਂਗੇ, ਉਹ ਕਿੱਥੇ ਨੇ? ਸਾਢੇ ਤਿੰਨ ਸਾਲ ਹੋ ਗਏ, ਕਿੱਥੇ ਨੇ ਉਹ?
ਹੂੰ
ਕਿੱਥੇ ਆ ਹਰਾ ਪੈਨ?
ਉਹ ਹਰਾ ਪੈਨ ਥਿਆ ਨਹੀਂ ਰਿਹਾ ਇਹਨਾਂ ਨੂੰ ਤੇ ਪਬਲਿਕ ਸਾਰੀ ਪਰੇਸ਼ਾਨ ਹੈ।
ਹੂੰ
ਇਹ ਕਿਰਪਾ ਕਰਕੇ ਜੇ ਇੰਨੀ ਬਦਹਾਲੀ ਇਹ ਕਰਾਉਣਗੇ, ਇਹਦੇ ਵਿੱਚ ਸੈਂਟਰ ਦੀ ਵੀ ਬਦਨਾਮੀ ਹੈ। ਹਰੇਕ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਵੀ ਇੰਨਾ ਵੱਧ ਇੰਤਜ਼ਾਮ ਕਿਉਂ ਕਰ ਰਹੇ ਨੇ।
ਹੂੰ ਜੀ ਜੀ ਹਾਂਜੀ ਗਾਂਧੀ ਜੀ, ਕੀ ਕਾਰਨ ਆ ਧਰਨਾ ਲਗਾਉਣ ਦਾ?
ਟਵਾ Tiwana ਸਾਹਿਬ, ਤੁਸੀਂ ਇਹ ਪਹਿਲਾਂ ਇਨਸਾਨੀਅਤ ਦੇ ਨਾਤੇ ਸੋਚੋ ਵੀ ਬੱਚਿਆਂ ਦਾ ਪ- ਕੀ ਹਾਲ ਆ। ਅੱਜ ਦੂਜਾ ਤੀਜਾ ਦਿਨ ਆ ਲਾਈਟ ਆਈ ਨੂੰ। ਰਾਤ ਨੂੰ ਸਵੇਰੇ ਉਹਨਾਂ ਨੂੰ ਸਕੂਲ ਜਾਣਾ ਪੈਂਦਾ, ਸਾਨੂੰ ਪਤਾ ਕਿਵੇਂ ਵਿਚਾਰੇ ਬੱਚੇ ਉਹ ਕਰੇ ਨੇ।
ਹੂੰ
ਫਿਰ ਉਸ ਤੋਂ ਬਾਅਦ ਬਜ਼ੁਰਗ ਕਿੰਨੇ ਬਿਮਾਰ ਨੇ ਵਿੱਚ ਬਜ਼ੁਰਗ, ਉਹਨਾਂ ਦਾ ਦੇਖੋ ਕੀ ਹਾਲ ਆ।
ਹੂੰ
ਬੇਜ਼ਬਾਨ ਪਸ਼ੂ, ਉਹਨਾਂ ਨੇ ਅਸੀਂ ਜਨਰੇਟਰ ਲਾ ਲਾ ਪਾਣੀ ਪਿਲਾਇਆ ਵਿਚਾਰਿਆਂ ਨੂੰ। ਕਈਆਂ ਦੇ ਹੈ ਵੀ ਨਹੀਂ ਜਨਰੇਟਰ, ਤੁਸੀਂ ਜਾਣਦੇ ਹੋ।
ਤਿੰਨ ਦਿਨਾਂ ਤੋਂ ਬਾਈ ਜੀ ਬਿਜਲੀ ਮੁਲਾਜ਼ਮ ਹੜਤਾਲ ਤੇ ਨੇ, ਛੁੱਟੀ ਤੇ ਨੇ। ਸਰਕਾਰ ਨਾਲ ਕੋਈ ਮੰਗਾਂ ਨੇ ਉਹਨਾਂ ਦੀਆਂ, ਉਹਨਾਂ ਨੂੰ ਮਨਵਾਉਣ ਦੇ ਲਈ ਉਹਨਾਂ ਨੇ ਹੜਤਾਲ ਕੀਤੀ ਆ, ਕੰਮ ਛੱਡਿਆ ਬਾਈ। ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ।
ਵੀਰ ਜੀ, ਇਹ ਤਾਂ ਨਹੀਂ ਹੈਗਾ ਵੀ ਆਪਾਂ ਕੰਮ ਛੱਡ ਕੇ, ਕਿਸੇ ਨੂੰ ਤਾਂ ਜ਼ਿੰਮੇਵਾਰੀ ਹੋਊਗੀ। ਇਦਾਂ ਇਦਾਂ ਗ੍ਰਿਡ ਛੱਡ ਕੇ ਕਿਵੇਂ ਕੋਈ ਜਾ ਸਕਦਾ?
ਹੂੰ
ਪਿੱਛੋਂ ਤੁਸੀਂ ਕੋਈ ਇਹਦਾ ਹੱਲ ਰੱਖੋ ਨਾ ਕਰਕੇ ਵੀ ਇਹਨੂੰ ਕੋਈ ਸਾਹਮਣੇ। ਹੁਣ
ਜੇ ਕੋਈ ਹੱਲ ਹੁੰਦਾ ਬਾਈ ਜੀ ਤਾਂ ਗੱਲ ਹੁੰਦੀ, ਉੱਥੇ ਕੋਈ ਬੈਠਾ ਹੁੰਦਾ।
ਪਿੱਛੋਂ ਕਹਿੰਦੇ ਵੀ ਓਵਰਲੋਡ ਹੋ ਗਿਆ ਗ੍ਰਿਡ, ਜੇ ਹੁਣ ਉਹਨੂੰ ਪਿੱਛੋਂ ਅੱਗ ਲੱਗ ਜਾਏ ਤਾਂ ਕੌਣ ਜ਼ਿੰਮੇਵਾਰ ਆ ਉੱਥੇ, ਕੌਣ ਸਾਹਮਣੇ?
ਹੂੰ
ਇੱਕ ਬੰਦਾ ਹੈ ਮਸਾਂ, ਉਹ ਵੀ ਕਹਿੰਦੀ ਪ੍ਰਾਈਵੇਟ ਆ ਕਿ ਚੌਂਕੀਦਾਰ ਆ, ਰੱਬ ਜਾਣਦਾ ਕੀ ਆ।
ਹੂੰ
ਮਸ਼ੀਨਾਂ ਏਦਾਂ ਆਵਾਜ਼ ਕਰਦੀਆਂ ਨੇ ਓਵਰਲੋਡ ਦੀਆਂ, ਤੇ ਉਹਨੇ ਸਾਡੀ ਕੋਈ ਨਹੀਂ ਸੁਣੀ ਤੇ ਕਹਿੰਦਾ ਮੈਨੂੰ ਤਾਂ ਇਹਨਾਂ ਬਾਰੇ ਪਤਾ ਹੀ ਨਹੀਂ ਹੈਗਾ, ਅਸੀਂ ਹੁਣ ਜਾ ਕੇ ਆਏ ਆ।
ਹੂੰ ਹੂੰ
ਇੱਕ ਬੰਦਾ ਸੀ।
ਜੀ, ਕਿੰਨੇ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਹੋ?
ਅੱਜ ਤੀਜਾ ਚ- ਚਾਰ ਦਿਨ ਤਾਂ ਮੋਟਰਾਂ ਵਾਲੀ ਲਾਈਟ ਆਈ ਨੂੰ ਹੋ ਗਏ ਜੀ, ਤੀਜਾ ਦਿਨ ਅੱਜ ਰਾਤ ਨੂੰ ਪਿਆ ਨੂੰ ਹੋ ਗਏ ਸਾਨੂੰ।
ਹੂੰ ਜੀ
ਚਲੋ ਇਸ ਦਾ ਵਿੱਚ ਜਿਹੜੇ ਮੁੰਡੇ ਖੁੰਡੇ ਨੇ ਕੱਟ ਲੈਣਗੇ, ਜਿਹੜੇ ਬਜ਼ੁਰਗ ਨੇ, ਬੱਚੇ ਨੇ ਜਾਂ ਬਿਮਾਰ ਲੋਕ ਨੇ, ਉਹਨਾਂ ਦਾ ਕੀ ਹੱਲ ਆ ਜੀ? ਉਹ ਤੁਸੀਂ ਆਪੇ ਦੱਸੋ ਜਾਂ ਸਰਕਾਰ ਦੱਸੇ। ਇਹਨਾਂ ਦੀਆਂ ਮਾੜੀਆਂ ਨੀਤੀਆਂ ਨੇ ਸਾਨੂੰ ਆਹ ਸੜਕਾਂ ਤੇ ਲਿਆ ਕੇ ਬਿਠਾਤਾ।
ਹੂੰ ਜੀ ਜੀ ਬਾਈ ਜੀ,
ਇਹ ਜਿਹੜੇ ਮੁਲਾਜ਼ਮਾਂ ਦੀ ਨਾ ਇਹ ਬਦਨਾਮੀ ਕਰਾਉਣ ਲਈ ਸਰਕਾਰ ਇਹ ਕਰ ਰਹੀ ਹੈ ਤਾਂ ਜੋ ਕਾਮਾ ਰੌਲੀ ਪਵੇ। ਜਿਹੜੇ ਸਾਡੇ ਜਿਹੜੀਆਂ ਜਾਇਦਾਦਾਂ ਨੇ, ਇਹ ਮੁੱਲ ਜਾਇਦਾਦਾਂ, ਗ੍ਰਿਡ, ਮੀਟਰ, ਆਹ ਤਾਰਾਂ, ਇਹ ਸਾਰੀਆਂ ਸਾਡੀ ਕਮਾਈ ਚੋਂ ਜਿਹੜੇ ਟੈਕਸ ਭਰ ਭਰ ਕੇ ਤੇ ਬਿਜਲੀ ਬੋਰਡ ਨੂੰ ਪੈਸਾ ਦੇਣ ਕਰਕੇ ਇਹ ਜਾਇਦਾਦ ਬਣੀ ਹੈ। ਸਾਰਾ ਕੁਝ ਕਾਰਪੋਰੇਟ ਨੂੰ ਸੰਭਾਉਣ ਲਈ ਇਹ ਸਾਰੀ ਬਦ ਇੰਤਜ਼ਾਮੀ ਤਾਂ ਕਰੀ ਜਾ ਰਹੀ ਆ।
ਪਰ ਸਰਕਾਰ ਨੇ ਮੁਲਾਜ਼ਮਾਂ ਨੂੰ ਅੱਜ ਕਿਹਾ ਜੀ, ਜੇ ਕਹਿੰਦੇ ਕੰਮ ਤੇ ਨਾ ਆਏ ਤਾਂ ਛੁੱਟੀ ਕਰ ਦਿੱਤੀ ਜਾਊਗੀ, ਜਿੱਦਾਂ ਪਟਵਾਰੀਆਂ ਤੇ ਉਹਨਾਂ ਦੀ ਕੀਤੀ ਆ, ਉਹਨਾਂ ਨੇ ਹੋਰ ਵਧਾਤੀ ਹੈ ਜੀ।
ਉਹ ਛੁੱਟੀ ਕਰਨ ਕਰਕੇ ਹੀ ਸਾਰਾ ਕੁਝ ਕਰ ਰਹੇ ਨੇ ਜੀ ਇਹਨਾਂ ਨੂੰ, ਕਿਉਂਕਿ ਜਿਹੜੇ ਨਵੇਂ ਮੁਲਾਜ਼ਮ ਭਰਤੀ ਨਹੀਂ ਕਰ ਰਹੇ, ਪੁਰਾਣੇ ਮੁਲਾਜ਼ਮਾਂ ਤੋਂ ਇੰਨਾ ਜ਼ਿਆਦਾ ਕੰਮ ਲਿਆ ਜਾ ਰਿਹਾ, ਉਹ ਵਿਚਾਰੇ ਤੰਗ ਨੇ। ਅਨਹਿਊਮਨ ਜਿਹੜੇ ਆਪਾਂ ਕਹਿੰਦੇ ਹਾਂ, ਉਹ ਤਾਂ ਹਿਊਮਨ ਰਾਈਟਸ ਦੀ, ਡੈਮੋਕ੍ਰੇਸੀ ਦੀ ਗੱਲ ਕਰਦੇ ਨੇ। ਬਿਜਲੀ ਮੁਲਾਜ਼ਮ ਕਈ ਚੌਵੀ ਚੌਵੀ ਘੰਟੇ ਵੀ ਡਿਊਟੀ ਦੇ ਰਹੇ ਨੇ।
ਹੂੰ
ਪਲਾਸ ਫੜ ਕੇ ਜਿਹੜਾ ਉੱਤੇ ਚੜ੍ਹਦਾ, ਕਰੰਟ ਲੱਗ ਕੇ ਮਰ ਗਿਆ, ਉਹਦਾ ਇਲਾਜ ਨਹੀਂ।
ਹੂੰ
ਉਹ ਵੀ ਵਿਚਾਰੇ, ਉਹਨਾਂ ਦਾ ਵੀ ਕੋਈ ਕਸੂਰ ਨਹੀਂ। ਇਹ ਸਰਕਾਰ ਦੀਆਂ ਹੀ ਨੀਤੀਆਂ ਮਾੜੀਆਂ ਨੇ।
ਹੂੰ
ਇਹਨਾਂ ਨੇ ਸਾਰਾ ਕੁਝ ਇਹ ਕਾਰਪੋਰੇਟਾਂ ਨੂੰ ਸੰਭਾਉਣਾ, ਇਸ ਕਰਕੇ ਬਦ ਇੰਤਜ਼ਾਮੀ ਜਾਣ ਕੇ ਕਰੀ ਜਾ ਰਹੀ ਹੈ ਤਾਂ ਜੋ ਲੋਕ ਪਰੇਸ਼ਾਨ ਹੋਣ, ਇਹ ਕਹਿਣ ਵੀ ਜਿਹੜਾ ਕੁਛ ਇਹ ਕਰ ਰਹੇ ਨੇ ਠੀਕ ਕਰ ਰਹੇ ਨੇ।
ਹੂੰ ਤੇ ਮੁਲਾਜ਼ਮਾਂ ਨੂੰ ਬਦਨਾਮ ਕਰਨ ਦੇ ਲਈ।
ਪਰ ਸਾਨੂੰ ਇਹ ਗੱਲ ਪਤਾ ਹੈ ਵੀ ਇਹ ਜਿਹੜਾ ਇਹਨਾਂ ਦੀ ਮਾੜੀ ਨੀਤੀ ਹੈ ਨਾ, ਇਹਨਾਂ ਦੀ ਚਾਲ ਹੈ, ਇਹ ਅਸੀਂ ਸਮਝਦੇ ਹਾਂ। ਇਹ ਮੁਲਾਜ਼ਮਾਂ ਨਾਲ ਅਸੀਂ ਮੁਲਾਜ਼ਮਾਂ ਦੇ ਅਗੇਂਸਟ ਨਹੀਂ ਹੈਗੇ, ਪਰ ਸਰਕਾਰ ਜ਼ਿੰਮੇਵਾਰ ਹੈ, ਉਹਨਾਂ ਨੂੰ ਪਹਿਲਾਂ ਹੀ ਨਿਬੇੜਨਾ ਚਾਹੀਦਾ ਸੀ। ਜਦ ਤਿੰਨ ਦਿਨ ਤੋਂ ਸਟ੍ਰਾਈਕ ਤੇ ਨੇ, ਉਹਨਾਂ ਨੇ ਕੀ ਹੱਲ ਕਰਿਆ ਇਹਦਾ?
ਹੂੰ
ਸਰਕਾਰਾਂ ਦਾ ਬਹੁਤ ਇਹ ਸ਼ਰਮਨਾਕ ਕੰਮ ਹੈ, ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਸਿਸਟਮ ਨੂੰ? ਅੱਜ ਰਾਤ ਦੇ ਗਿਆਰਾਂ ਵਜੇ ਧਰਨਾ ਲਗਾਉਣਾ ਪੈ ਗਿਆ ਜੀ।
ਮੈਨੂੰ ਪਿੰਡੋਂ ਕਈ ਬੰਦਿਆਂ ਨੇ, ਭਾਈਚਾਰੇ ਨੇ ਫੋਨ ਕਰਿਆ ਵੀ ਲਾਈਟ ਦੋ ਤਿੰਨ ਦਿਨ ਤੋਂ ਹੈਰਾਨ ਕਰਦੀ ਹੈ ਸਰਪੰਚ ਸਾਹਿਬ, ਲਾਈਟ ਨਹੀਂ ਆ ਰਹੀ।
ਹੂੰ
ਮੈਂ ਗ੍ਰਿਡ 'ਚ ਫੋਨ ਕਰਿਆ, ਕਹਿੰਦੇ ਜੀ ਪਿੱਛੋਂ ਹੀ ਖਰਾਬ ਆ ਵੀ ਪ੍ਰੋਬਲਮ ਆ ਰਹੀ ਆ, ਜਦ ਕਿ ਚਾਸਵਾਲ ਤੱਕ ਲਾਈਟ ਚੱਲਦੀ ਆ।
ਹੂੰ ਹਾਂ
ਕੱਲੇ ਸਕਰਾਲੀ ਦੇ ਥੋੜੇ ਜਿਹੇ ਰੋਡ ਤੋਂ ਉਸ ਤੋਂ ਬਾਅਦ ਸੁੱਚ ਕੱਟ ਦਿੰਦੇ ਨੇ। ਗੈਲ ਵੀ
ਕਈ ਜੀ ਮੁਲਾਜ਼ਮ ਛੁੱਟੀ ਤੇ ਨੇ, ਕਈ ਦਿਨਾਂ ਤੋਂ ਹੜਤਾਲ ਕੀਤੀ ਵੀ ਆ ਸਰਕਾਰ ਤੋਂ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਕੁਝ ਕੁ ਛੁੱਟੀ ਕਰੀ ਵੀ ਆ ਉਹਨਾਂ ਨੇ, ਪਹਿਲਾਂ ਵੀ ਕੀਤੀ ਸੀ ਇੱਕ ਵਾਰ, ਫੇਰ ਹੁਣ ਛੁੱਟੀ ਕਰ ਦਿੱਤੀ ਗਈ ਆ।
ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਮੁਲਾਜ਼ਮਾਂ ਦੀ ਮੰਗਾਂ ਮੰਨਣ।
ਹੂੰ
ਜਦ ਉਹ ਸਾਰੇ ਪੰਜਾਬ ਨੂੰ ਦੇਖ ਰਹੇ ਨੇ, ਇਹਨਾਂ ਨੂੰ ਮੁਲਾਜ਼ਮ ਨਹੀਂ ਦਿਖ ਰਹੇ।
ਹੂੰ
ਜ਼ਮੀਨ ਤਾਂ ਕਹਿੰਦੇ ਨੇ ਫਲਾਣੀ ਅਸੀਂ ਸਾਂਭ ਲਈਏ, ਉਹ ਮੁਲਾਜ਼ਮ ਕੌਣ ਸਾਂਭੂਗਾ?
ਹੂੰ
ਬਿਜਲੀ ਮਹਿਕਮੇ ਦੇ ਜਿਹਨੂੰ ਤਨਖਾਹਾਂ ਦੇਣੀਆਂ ਨੇ ਉਹਨਾਂ ਨੂੰ ਸਾਂਭੋ, ਉਹੀ ਲਾਈਟਾਂ ਲੋਡ ਕਰ।
ਹੂੰ ਉਹ ਸਾਂਭਣਾ। ਅੱਜ ਇਹਨਾਂ ਨੇ ਕੀਤਾ ਸੀ ਜੀ ਐਲਾਨ, ਕਹਿੰਦੇ ਤੁਹਾਨੂੰ ਜੇ ਕੰਮ ਤੇ ਨਾ ਆਏ ਤਾਂ ਤੁਹਾਡੀ ਬਿਲਕੁਲ ਛੁੱਟੀ ਕਰ ਦਾਂਗੇ, ਜਿੱਦਾਂ ਪਟਵਾਰੀਆਂ ਨੂੰ ਐਲਾਨ ਕਰਿਆ ਸੀ। ਪਟਵਾਰੀ ਤਾਂ ਆ ਗਏ ਸੀ ਕੰਮ ਤੇ, ਪਰ ਉਹਨਾਂ ਨੇ ਦੋ ਦਿਨ ਦੀ ਛੁੱਟੀ ਹੋਰ ਵਧਾਤੀ ਹੈ ਜੀ, ਕਹਿੰਦੇ ਲੈ ਅਸੀਂ ਨਹੀਂ ਆਉਂਦੇ।
ਇਹ ਤਾਂ ਟਿਵਾਣਾ ਸਾਹਿਬ ਹਰੇਕ ਦੀ ਛੁੱਟੀ ਕਰ ਦੇਣਗੇ ਹੁਣ।
ਹੂੰ
ਜਦ ਇਹਨੂੰ ਕੋਈ ਪੈਸਾ ਦੇਣਾ ਪੈਂਦਾ ਜਾਂ ਕੋਈ ਮੁਲਾਜ਼ਮ ਇਹਨਾਂ ਨੂੰ ਕੋਈ ਕਹਿੰਦਾ ਰਾਏ ਦਿੰਦਾ, ਉਹਨਾਂ ਨੂੰ ਪੁੱਠਾ ਪੈਂਦੇ ਨੇ।
ਹੂੰ
ਐ ਨਹੀਂ ਸੋਚਦੇ ਵੀ ਉਹਨਾਂ ਦੀ ਰਾਏ ਮੰਨੀ ਹੈ, ਕੋਈ ਬੰਦਾ ਜਾਇਜ਼ ਗੱਲ ਦੱਸ ਰਿਹਾ।
ਸਰਪੰਚ ਸਾਹਿਬ ਜੀ, ਹੁਣ ਕਿੱਦਾਂ ਜੀ ਧਰਨਾ ਤੁਹਾਡਾ, ਕਿੱਦਾਂ ਕੀ ਪੋਜੀਸ਼ਨ ਆ ਧਰਨੇ ਦੀ ਅੱਗੇ?
ਹਾਂ, ਅਸੀਂ ਤਾਂ ਬੈਠੇ ਜਾਊ ਉੱਚ ਅਧਿਕਾਰੀ ਆਉਣਗੇ ਸਾਰੇ, ਚੱਲ ਐਸ ਐਸ ਆਪਣਾ ਆਉਣਗੇ, ਜਦ ਕੰਮ ਚੱਲੂਗਾ ਵੀ ਆ ਕੇ ਉਹਨੂੰ ਦੱਸਣਾ ਸੀ।
ਹੂੰ ਗੱਲ ਕਰਨ
ਚਾਸਵਾਲ ਤੱਕ ਲਾਈਟ ਚੱਲਦੀ ਆ, ਇਹਦੇ ਸਕਰਾਲੀ, ਭੇਧਨੀ, ਮਟੋਡਾ, ਨਾਨੋਕੀ, ਘੱਟੋ ਘੱਟ ਚਾਰ ਪੰਜ ਪਿੰਡਾਂ ਦਾ ਕੀ ਕਸੂਰ ਆ ਬੱਚਿਆਂ ਦਾ?
ਜੀ ਜੀ ਜੀ।